ਬਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ? ਉਮੀਦ ਕਰਦਾ ਵੀ ਭੈਣ ਭਰਾ ਠੀਕ ਠਾਕ ਹੋਣਗੇ। ਭਾਈ ਆਹ ਦੇਖ ਲਓ ਚੋਰਾਂ ਦੇ ਕੰਮ, ਚਿੱਟੇ ਵਾਲਿਆਂ ਦੇ, ਨਸ਼ੇ ਵਾਲਿਆਂ ਦੇ ਕੰਮ। ਇਹ ਵਿਚਾਰੇ ਆਪਦੇ ਉਹ ਸਹੁਰਿਆਂ ਦੇ ਰਹਿੰਦੀ ਆ ਤੇ ਇੱਥੇ ਆਉਂਦੀ ਹੁੰਦੀ ਕਿਤੇ ਕਿਤੇ ਹੀ, ਇੱਥੇ ਪੈਲੀ ਠੇਕੇ ਤੇ ਦੇ ਕੇ ਵਿਚਾਰੀ ਉੱਥੇ ਚਲੇ ਜਾਂਦੀ ਹੈ। ਤੇ ਆਹ ਚੋਰਾਂ ਦੇ ਕੰਮ ਦੇਖ ਲਓ, ਨਸ਼ੇ ਵਾਲਿਆਂ ਦੇ, ਸ਼ਰਮ ਨਹੀਂ ਆਉਂਦੀ। ਇੱਥੋਂ ਉਹਨਾਂ ਨੇ ਜਦੋਂ ਇੱਟਾਂ ਪੱਟੀਆਂ, ਮੂਹਰੇ ਵੱਡਾ ਹੀ ਢੋਅ ਆ ਗਈ। ਆਹ ਦੇਖ ਲਓ ਕੰਮ ਨਸ਼ੇ ਵਾਲਿਆਂ ਦੇ। ਲੋਕਾਂ ਦਾ ਬੇੜਾ ਹੀ ਗਰਕਿਆ ਹੋਇਆ। ਆਹ ਦੇਖ ਲਓ ਖਾਲੀ ਆ, ਕੋਈ ਨਹੀਂ ਰਹਿੰਦਾ ਇੱਥੇ। ਅੱਗੇ ਤੇ ਟੈਂਕੀ ਸੀ, ਉਹ ਵੀ ਲੈ ਗਏ। ਤੇ ਇਹ ਜਿਹੜੀ ਕੱਪੜੇ ਧੋਣ ਵਾਲੀ ਮਸ਼ੀਨ ਹੁੰਦੀ ਹੈ, ਇਹਦੇ ਵਿੱਚ ਮੋਟਰਾਂ ਹੁੰਦੀਆਂ, ਉਹ ਵੀ ਕੱਢ ਕੇ ਲੈ ਗਏ। ਇੱਦਾਂ ਦੇ ਨਸ਼ੇ ਵਾਲਿਆਂ ਦਾ ਕੰਮ ਆ। ਆਹ ਦੇਖ ਲਓ, ਆਹ ਟੂਟੀਆਂ ਟਾਟੀਆਂ ਪੱਟ ਕੇ ਲੈ ਗਏ ਖੋਲ੍ਹ ਕੇ, ਕੋਈ ਨਹੀਂ ਰਹਿੰਦਾ ਇੱਥੇ। ਤੇ ਉਦੋਂ ਪਹਿਲਾਂ ਉਹਨਾਂ ਨੇ ਨਾ ਆਹ ਲਾਕ ਤੋੜਤਾ ਸੀਗਾ ਆਹ ਜਿਹੜਾ, ਉਹ ਵਿਚਾਰੀ ਮੁੜ ਕੇ ਸੰਗਲ ਲਾ ਕੇ ਗਈ ਆ। ਇੱਦਾਂ ਦੇ ਲੋਕ ਆ, ਸ਼ਰਮ ਹੀ ਹੈ ਨਹੀਂ ਲੋਕਾਂ ਨੂੰ, ਨਸ਼ੇ ਵਾਲਿਆਂ ਨੂੰ। ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ ਨਸ਼ੇ ਵਾਲਿਆਂ ਦੇ ਕੰਮ ਦਾ। ਆਹ ਦੇਖ ਲਓ, ਬੇੜਾ ਗਰਕ ਹੋਇਆ ਪਿਆ ਲੋਕਾਂ ਦਾ, ਸ਼ਰਮ ਨਹੀਂ ਆਉਂਦੀ ਸਾਲਿਆਂ ਨੂੰ। ਇਹੋ ਜਿਹੇ ਦੇ ਮੁੜ ਕੇ ਛਿੱਤਰ ਪੈਂਦੇ, ਲੋਕੀ ਕਹਿੰਦੇ ਵੀ ਇਹੋ ਜਿਹੇ ਦੇ ਛਿੱਤਰ ਮਾਰਦੇ ਤੁਸੀਂ ਕਾਹਤੋਂ ਆ? ਮੁੜ ਕੇ ਸਾਲੇ ਮਾਫੀਆਂ ਮੰਗਦੇ ਆ ਭੈਣ ਚੋਦ। ਇੱਦਾਂ ਦੇ ਡਾਂਗ ਫੇਰੇ ਪੂਰੀ। ਬਾਈ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਯਾਰ। ਸਰਕਾਰਾਂ ਨੂੰ ਚਾਹੀਦਾ ਵੀ ਇਹੋ ਜਿਹਿਆਂ ਦੇ ਨੱਥ ਪਾਉਣੀ ਚਾਹੀਦੀ ਹੈ।
ਆਹ ਵੀ ਕਿਸੇ ਨੇ ਭੰਨ ਹੀ ਦਿੱਤੀ ਬਾਰੀ, ਆਹ ਦੇਖ ਲਓ ਕੀ ਰਹਿ ਗਿਆ। ਆਹ ਵਿਚਾਰੀ ਦਾ ਬਾਲਣ ਬੂਲਣ ਅੰਦਰ ਰੱਖਿਆ ਸੀਗਾ। ਇੱਦਾਂ ਦੇ ਲੋਕ ਆ।